ਮਾਹੌਲ ਖਰਾਬ ਨਹੀਂ ਹੋਣ ਦਿਆਂਗੇ। ਅਸੀਂ 5 ਦਿਨਾਂ ਦੇ ਦੇਖ ਰਹੇ ਸੀ, ਰੋਜ਼ ਓਏ ਬੰਟੀ, ਓਏ ਬੰਟੀ, ਕਦੀ ਕੁਝ ਬੋਲਦੇ ਨੇ, ਕਦੀ ਕੁਝ ਬੋਲਦੇ ਨੇ। ਬਿਲਕੁਲ ਗਲਤ ਹੈ। ਯਾਤਰਾ ਵੀ ਨਿਕਲੂਗੀ, ਸਾਰੇ ਧਰਮ ਨਾਲ ਚੱਲਣਗੇ, ਕੋਈ ਐਸੀ ਉਹ ਕਹਿੰਦੇ ਪਏ ਨੇ ਹਿੰਦੂ ਧਰਮ ਦਾ ਝੰਡਾ ਲੈ ਕੇ ਚੱਕ ਰਹੇ ਨੇ। ਇਹ ਸਾਰੀ ਉਮਰ ਇਹ ਬੰਟੀ ਬਾਬਾ ਜੀ ਦੇ ਚੇਲੇ ਰਹੇ ਨੇ। ਇੱਕ ਲਫ਼ਜ਼ ਬੋਲਦੇ ਆ ਤੇ ਸ਼ਹਿਰ ਦੰਗੇ ਹੋ ਜਾਂਦੇ ਆ। ਕੱਲ ਨੂੰ ਜਨਤਾ ਨੇ ਕੁਝ ਕਰਤਾ ਤੇ ਉਹਦਾ ਜ਼ਿੰਮੇਵਾਰ ਹੈ ਖੁਦ ਆਪ ਹੋਣ। ਗਰੀਬ ਕੁੜੀ ਦਾ ਵਿਆਹ, ਕਦੀ ਕਹਿੰਦੇ ਸੀ ਕੁਛ, ਕਦੀ ਕਹਿੰਦੇ ਕੁਛ, ਉਹ ਪਰਚੀਆਂ ਕੱਢਦੇ ਰਹੇ। ਜਦੋਂ ਆਖਰ ਉਹਨਾਂ ਨੂੰ ਪਤਾ ਲੱਗਿਆ ਕਿ ਪੈਸੇ ਮਿਸਯੂਜ਼ ਹੋ ਰਹੇ ਆ, ਉਹਨਾਂ ਨੇ ਬੰਦ ਕਰਤੇ ਤੇ ਆ ਉਸੇ ਵੇਲੇ ਹੀ ਉਹਨਾਂ ਦੇ ਐਂਟੀ ਹੋ। ਮੇਰੀ ਸ਼ਾਦੀ ਧਰਨੇ ਤੇ ਹੋਈ ਹੈ, ਐ ਨਹੀਂ ਸਵੇਰੇ ਕਰੋ ਤੇ ਸ਼ਾਮੀ ਰਲ ਜਾਓ। ਇਹਨਾਂ ਦੇ ਘਰ ਦੀ ਨਹੀਂ, ਯਾਤਰਾ ਨਿਕਲੇਗੀ, ਸਾਰਾ ਸਮਾਜ ਉਹਨਾਂ ਨਾਲ ਹੈ। ਬੰਟੀ ਬਾਬਾ ਜੀ ਦਰੇਸੀ ਦੇ ਜੰਪਲ ਨੇ, ਸਾਰਾ ਸ਼ਹਿਰ ਉਹਨਾਂ ਦੇ ਨਾਲ ਹੈ। ਅਸੀਂ ਉਹਨਾਂ ਦੇ ਸੇਵਕ ਹਾਂ। ਅਸੀਂ ਇਹਨਾਂ ਵਾਂਗ ਨਹੀਂ ਪੱਲੋਂ ਸਟੇਜਾਂ ਸੰਭਾਲਦੇ ਸੀ, ਅੱਜ ਬੰਟੀ ਬਾਬੇ ਦੇ ਐਂਟੀ ਬੋਲਦੇ ਨੇ।
ਯਾਤਰਾ ਤਾਂ ਹੋਣੀ ਹੋਣੀ ਹੈ। ਉਹ ਇਸ ਤਰ੍ਹਾਂ ਹੋ ਸਕਦਾ ਇੱਕ ਅੱਧਾ ਦਿਨ ਇੱਧਰ ਉੱਧਰ ਕਰ ਲਏ ਜਾਂ ਕੁਝ ਪੁਆਇੰਟ ਲੈਸ ਪਲੱਸ ਮਾਈਨਸ ਹੋ ਗਏ, ਇਹ ਨਹੀਂ ਆ ਹੋਰ ਕੋਈ। ਇਹ ਤਾਂ ਲੋਕਾਂ ਨੂੰ ਮਿਸਗਾਈਡ ਕਰਦੇ ਆ। ਸਾਰੀਆਂ ਯਾਤਰਾਵਾਂ ਦਾ ਰੂਟ ਪਲਾਨ ਕਰਨਾ, ਕਿੱਦਾਂ ਕਰਨਾ, ਕਿਆ ਕਰਨਾ, ਕਿੱਥੇ ਜਾਣਾ, ਕਿਆ ਸਿਸਟਮ ਕਰਨਾ, ਕਿਹੜੀਆਂ ਪਰਮਿਸ਼ਨਾਂ ਲੈਣੀਆਂ, ਆਪਣੇ ਹੱਥੀਂ ਕਰਦੇ ਹੁੰਦੇ ਸੀ। ਕੋਈ ਯਾਤਰਾ ਹੁੰਦੀ ਜਾਂ ਕੋਈ ਹੋਰ ਆ, ਜੇ ਅਗਲਾ ਪਰਚੀ ਕਟਾ ਦੇਵੇ ਤਾਂ ਉਹ ਚੰਗਾ ਏ। ਜੇ ਉਹਨੇ ਅਗਲੇ ਨੇ ਮਨਾ ਕਰਤਾ ਵੀ ਭਾਈ ਮੈਨੂੰ ਹੋਰ ਕੰਮ ਵੀ ਬਹੁਤ ਆ, ਮੈਂ ਇੱਥੋਂ ਧਾਮ ਚੋਂ ਤਾਂ ਕੁਝ ਕਮਾਉਂਦਾ ਨਹੀਂ ਆ ਜਾਂ ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੇਰਾ ਤਾਂ ਆਪਣਾ ਵਪਾਰ ਆ, ਮੈਂ ਰੋਟੀ ਖਾਂਦਾ ਆਪਣੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸ਼੍ਰੀ ਪ੍ਰੇਮ ਧਾਮ ਮੰਦਿਰ ਨੂੰ ਲੈ ਕੇ ਬਾਬਾ ਬੰਟੀ ਜੀ ਜਿਹੜੇ ਸੀਗੇ ਉਹ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਆ ਉਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ। ਸ਼ਿਵ ਸੈਨਾ ਨਾਲ ਵਾਲੇ ਵੀ ਜਿਹੜੇ ਇਲਜ਼ਾਮ ਲਗਾ ਰਹੇ ਨੇ ਤੇ ਸਾਡੇ ਨਾਲ ਕੋਮਲ ਖੰਨਾ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਖੰਨਾ ਜੀ, ਕੀ ਇਹ ਵਿਵਾਦ ਹੈਗਾ ਆ ਜਿਹੜਾ ਇਹ ਯਾਤਰਾ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਕਈ ਦਿਨਾਂ ਤੋਂ ਚੱਲ ਰਿਹਾ ਹੈ?
ਇਹ ਜਿਹੜੇ ਤਥਾਕਥਿਤ ਨੇਤਾ ਨੇ, ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਪਏ ਨੇ, ਹਿੰਦੂ ਧਰਮ ਦਾ ਝੰਡਾ ਲੈ ਕੇ ਚੱਕ ਰਹੇ ਨੇ, ਇਹ ਸਾਰੀ ਉਮਰ ਇਹ ਬੰਟੀ ਬਾਬਾ ਜੀ ਦੇ ਚੇਲੇ ਰਹੇ ਨੇ, ਉਹਨਾਂ ਨੂੰ ਪਾਣੀ ਪਿਲਾਉਂਦੇ ਰਹੇ ਨੇ, ਉਹਨਾਂ ਦੀਆਂ ਚਾਦਰਾਂ ਚੱਕਦੇ ਰਹੇ ਨੇ। ਅੱਜ ਕਿਸੇ ਕਾਰਨਵਸ਼ ਇਹ ਹੁਣ ਉਹਨਾਂ ਦੇ ਐਂਟੀ ਹੋਏ ਹੋਏ ਨੇ। ਯਾਤਰਾ ਸਦਾ ਨਿਕਲਦੀ ਆਈ ਹੈ, ਕਈ ਸਾਲਾਂ ਤੋਂ ਨਿਕਲ ਰਹੀ ਹੈ, ਹੁਣ ਵੀ ਨਿਕਲੇਗੀ, ਧੂਮ ਧਾਮ ਨਾਲ ਨਿਕਲੇਗੀ। ਅਸੀਂ ਅੱਜ ਪ੍ਰੈਸ ਦੇ ਰਾਹੀਂ ਇਹਨਾਂ ਨੂੰ ਚੇਤਾਵਨੀ ਦੇਤੀ ਹੈ, ਬਾਜ ਆ ਜਾਓ, ਬੰਟੀ ਬਾਬਾ ਜੀ ਬਾਰੇ ਗਲਤ ਸ਼ਬਦ ਨਾ ਕਰੋ। ਇੱਕ ਲਫ਼ਜ਼ ਬੋਲਦੇ ਆ ਤੇ ਸ਼ਹਿਰ ਦੰਗੇ ਹੋ ਜਾਂਦੇ ਆ। ਕੱਲ ਨੂੰ ਜਨਤਾ ਨੇ ਕੁਝ ਕਰਤਾ ਤੇ ਉਹਦਾ ਜ਼ਿੰਮੇਵਾਰ ਹੈ ਖੁਦ ਆਪ ਹੋਣਗੇ।
ਕਾਰਨਵਸ਼ ਕਿਹਾ ਵੀ ਕੀ ਕਾਰਨ ਸੀਗਾ ਵੀ ਉਹ?
ਉਹ ਤਾਂ ਬੰਟੀ ਬਾਬਾ ਜੀ ਨੇ ਦੱਸਤਾ ਕਿ ਮੇਰੇ ਕੋਲ ਰੋਜ਼ ਘੜੀ ਮੁੜੀ ਕਦੀ ਕੋਈ ਪਰਚੀ ਕੱਟਦੇ, ਕਦੀ ਕਹਿੰਦੇ ਗਰੀਬ ਕੁੜੀਆਂ ਦਾ ਵਿਆਹ, ਕਦੀ ਕੁਛ ਆ, ਮੈਂ ਬੰਦ ਕਰਤੀ ਤੇ ਮੇਰੇ ਐਂਟੀ ਹੋ ਗਏ।
ਬਾਬਾ ਜੀ ਨੇ ਕਿਹਾ ਸੀਗਾ ਵੀ ਜਿਹੜੇ ਪੈਸੇ ਮੇਰੇ ਕੋਲ ਮੰਗੇ ਜਾਂਦੇ ਸੀਗੇ, ਪੈਸੇ ਅਸੀਂ ਦਿੰਦੇ ਰਹੇ ਹਾਂ, ਕਈ ਸਾਲ ਦਿੰਦੇ ਰਹੇ ਹਾਂ, ਵੀ ਜੇ ਪੈਸੇ ਬੰਦ ਕਰਤੇ ਤਾਂ ਫਿਰ ਇਹ ਕੰਮ ਹੋਇਆ ਆ। ਵੀ ਉਹ ਕਾਹਦੇ ਪੈਸੇ ਸੀ, ਕਿਉਂ ਕਾਹਦੀ ਪਰਚੀ ਕੱਟਦੇ ਸੀ?
ਉਹੀ ਉਹ ਕਹਿੰਦੇ ਪਏ ਆ ਨਾ, ਕਦੀ ਆਂਦੇ ਸੀ ਕਿ ਇਹ ਯਾਤਰਾ, ਕਦੀ ਕਹਿੰਦੇ ਸੀ ਗਰੀਬ ਕੁੜੀ ਦਾ ਵਿਆਹ, ਕਦੀ ਕਹਿੰਦੇ ਸੀ ਕੁਛ, ਕਦੀ ਕਹਿੰਦੇ ਕੁਛ। ਉਹ ਪਰਚੀਆਂ ਕੱਟਦੇ ਰਹੇ। ਜਦੋਂ ਆਖਰ ਉਹਨਾਂ ਨੂੰ ਪਤਾ ਲੱਗਿਆ ਕਿ ਪੈਸੇ ਮਿਸਯੂਜ਼ ਹੋ ਰਹੇ ਆ, ਉਹਨਾਂ ਨੇ ਬੰਦ ਕਰਤੇ ਤੇ ਉਸੇ ਵੇਲੇ ਹੀ ਉਹਨਾਂ ਦੇ ਐਂਟੀ ਹੋ ਗਏ।
ਯਾਤਰਾ ਨੂੰ ਲੈ ਕੇ ਬੜਾ ਵਿਵਾਦ ਚੱਲ ਰਿਹਾ ਆ ਕਈ ਦਿਨਾਂ ਤੋਂ, ਸੋਸ਼ਲ ਮੀਡੀਆ ਦੇ ਉੱਤੇ ਵੀ, ਅਖਬਾਰਾਂ ਦੇ ਵਿੱਚ ਵੀ, ਵੱਡੇ ਚੈਨਲਾਂ ਦੇ ਉੱਤੇ ਵੀ ਕਾਫੀ ਵਿਵਾਦ ਚੱਲ ਰਿਹਾ ਵੀ ਜਿਹੜੀ ਸ਼ੋਭਾ ਯਾਤਰਾ ਉਹ ਸ਼ਿਵ ਸੈਨਾ ਦੇ ਨੇਤਾ ਕਹਿੰਦੇ ਵੀ ਅਸੀਂ ਨਹੀਂ ਨਿਕਲਣ ਦਿਆਂਗੇ ਤੇ ਬਾਬਾ ਜੀ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਅਸੀਂ ਇਹ ਯਾਤਰਾ ਜਿਹੜੀ ਕੱਢਾਂਗੇ।
ਪਹਿਲੀ ਗੱਲ ਤੇ ਇਹ ਸ਼ਿਵ ਸੈਨਾ ਇਹਨਾਂ ਦੇ ਘਰ ਦੀ ਨਹੀਂ ਹੈ, ਇਹ ਤਿੰਨ ਚਾਰ ਬੰਦੇ ਜਾਲੀ ਸ਼ਿਵ ਸੈਨਾ ਵਾਲੇ ਆ। ਉਹ ਤੁਹਾਨੂੰ ਮੈਂ ਦੱਸ ਹੀ ਚੁੱਕਿਆ, ਸ਼ਿਵ ਸੈਨਾ ਚੋਰਾਂ ਯਾਰਾਂ ਦੀ ਹੈ, ਕੌਮ ਦੇ ਗਦਾਰਾਂ ਦੀ ਹੈ, ਖਰਚੋ ਤੰਗਿਆਂ ਦੀ। ਇਹ ਉਹ ਸ਼ਿਵ ਸੈਨਾ ਵਾਲੇ ਨੇ। ਉਹ ਜਿਹੜੇ ਸੱਚੇ ਸੇਵਕ ਨੇ ਉਹ ਤਾਂ ਬੋਲਦੇ ਹੀ ਨਹੀਂ। ਯਾਤਰਾ ਨਿਕਲੇਗੀ, ਧੂਮਧਾਮ ਨਾਲ ਨਿਕਲੇਗੀ। ਐਵੇਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ, ਬਲੈਕਮੇਲਿੰਗ ਕਰਦੇ ਨੇ, ਸਵੇਰੇ ਕਿਸੇ ਬਾਰੇ ਬੋਲਦੇ ਨੇ, ਸ਼ਾਮੀ ਉਹਦੇ ਨਾਲ ਰਾਜੀਨਾਮਾ ਕਰ ਲੈਂਦੇ ਨੇ। ਅਸੀਂ ਵੀ ਇੰਨੇ ਇੰਨੇ ਸਾਲ ਲੀਡਰੀ ਕੀਤੀ ਹੈ, ਸਾਡੀ ਐਜੀਟੇਸ਼ਨ 2-2 ਮਹੀਨੇ ਰਹੀ ਹੈ, ਮੇਰੀ ਸ਼ਾਦੀ ਧਰਨੇ ਤੇ ਹੋਈ ਹੈ। ਐ ਨਹੀਂ ਸਵੇਰੇ ਕਰੋ ਤੇ ਸ਼ਾਮੀ ਰਲ ਜਾਓ। ਇਹਨਾਂ ਦੇ ਘਰ ਦੀ ਨਹੀਂ, ਯਾਤਰਾ ਨਿਕਲੇਗੀ, ਸਾਰਾ ਸਮਾਜ ਉਹਨਾਂ ਨਾਲ ਹੈ। ਬੰਟੀ ਬਾਬਾ ਜੀ ਦਰੇਸੀ ਦੇ ਜੰਪਲ ਨੇ, ਸਾਰਾ ਸ਼ਹਿਰ ਉਹਨਾਂ ਦੇ ਨਾਲ ਹੈ। ਅਸੀਂ ਉਹਨਾਂ ਦੇ ਸੇਵਕ ਹਾਂ, ਅਸੀਂ ਇਹਨਾਂ ਵਾਂਗ ਨਹੀਂ ਪੱਲੋਂ ਸਟੇਜਾਂ ਸੰਭਾਲਦੇ ਸੀ, ਅੱਜ ਬੰਟੀ ਬਾਬੇ ਦੇ ਐਂਟੀ ਬੋਲਦੇ ਨੇ।
ਇਹ ਨੇਤਾ ਦਾ ਇਹ ਵੀ ਇਲਜ਼ਾਮ ਹੈਗਾ ਆ ਵੀ ਜਿਹੜੀ ਪਰਮਿਸ਼ਨ ਲਿੱਤੀ ਗਈ ਸੀਗੀ, ਪਰਮਿਸ਼ਨ ਦੇ ਉੱਤੇ ਸ਼੍ਰੀ ਰਾਧੇ ਵਾਲਾ ਜਾਂ ਸ਼੍ਰੀ ਧਾਮ ਦਾ ਜਿਹੜਾ ਲੈਟਰ ਹੈਡ ਸੀਗਾ, ਉਸ ਤੋਂ ਬਾਅਦ ਮੰਨ ਲਓ ਜੇ ਉਹਨਾਂ ਨੇ ਯਾਤਰਾ ਕੱਢਣੀ ਸੀਗੀ ਆਪਣਾ ਲੱਖ ਦਾਤਾ ਪੀਰ ਨੂੰ ਲੈ ਕੇ, ਤੇ ਫਿਰ ਉਹ ਉਸੇ ਦਾ ਹੀ ਲੈਟਰ ਹੈਡ ਦੇਣਾ ਚਾਹੀਦਾ ਸੀ, ਗੁੰਮਰਾਹ ਕਰਕੇ ਜਿਹੜਾ ਹੈਗਾ ਉਹ ਪਰਮਿਸ਼ਨ ਲਿੱਤੀ ਗਈ ਹੈ।
ਇਹ ਯਾਤਰਾ ਪਹਿਲੀ ਵਾਰ ਨਹੀਂ ਨਿਕਲ ਰਹੀ, ਕਈ ਸਾਲਾਂ ਤੋਂ ਲੱਖ ਨਿਕਲ ਰਹੀ ਹੈ, ਲੱਖ ਦਾਤਾ ਪੀਰ ਦੀ ਨਿਕਲ ਰਹੀ ਹੈ। ਇਹ ਰੋਜ਼ ਨਵੀਂ ਇੱਕ ਪੁਆਇੰਟ ਕੱਢ ਕੇ ਬਲੈਕਮੇਲਿੰਗ ਕਰ ਰਹੇ ਆ। ਕੋਈ ਬਲੈਕਮੇਲਿੰਗ ਨਹੀਂ ਹੋਣੀ। ਪ੍ਰਸ਼ਾਸਨ ਨੂੰ ਵੀ ਪਤਾ ਹੈ ਕਿ ਬੰਟੀ ਬਾਬਾ ਜੀ ਕੀ ਨੇ ਤੇ ਇਹ ਕੀ ਨੇ, ਬੰਟੀ ਬਾਬਾ ਜੀ ਦੇ ਕਿੰਨੇ ਕੁ ਇਸ਼ੂ ਹੈ ਤੇ ਇਹਨਾਂ ਦੇ ਕਿੰਨੇ ਕੁ ਇਸ਼ੂ ਹੈ, ਇਹਨਾਂ ਨਾਲ ਕਿੰਨੀ ਕੁ ਦੁਨੀਆ, ਬੰਟੀ ਬਾਬਾ ਜੀ ਦੇ ਨਾਲ ਕਿੰਨੀ ਕੁ ਦੁਨੀਆ, ਸਾਰੀ ਦੁਨੀਆ ਜਾਣਦੀ। ਹੁਣ ਅਸੀਂ ਕੱਲ ਸੀਪੀ ਸਾਹਿਬ ਨੂੰ ਵੀ ਮਿਲਣਾ, ਅਸੀਂ ਡੀਸੀ ਸਾਹਿਬ ਨੂੰ ਵੀ ਮਿਲਣਾ, ਡੀਜੀਪੀ ਸਾਹਿਬ ਨੂੰ ਵੀ ਮਿਲਣਾ। ਇਹ ਚਾਰ ਪੰਜ ਬੰਦੇ ਕੁੜਤੇ ਪਜਾਮੇ ਪਾ ਕੇ, ਟਿੱਕੇ ਲਾ ਕੇ ਇਹਨਾਂ ਨੇ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੈ। ਇਹ ਮਾਹੌਲ ਖਰਾਬ ਨਹੀਂ ਹੋਣ ਦਿਆਂਗੇ। ਅਸੀਂ 5 ਦਿਨਾਂ ਦੇ ਦੇਖ ਰਹੇ ਸੀ ਰੋਜ਼ ਓਏ ਬੰਟੀ ਓਏ ਬੰਟੀ, ਕਦੀ ਕੁਛ ਬੋਲਦੇ ਨੇ, ਕਦੀ ਕੁਛ ਬੋਲਦੇ ਨੇ, ਬਿਲਕੁਲ ਗਲਤ ਹੈ। ਯਾਤਰਾ ਵੀ ਨਿਕਲੂਗੀ, ਸਾਰੇ ਧਰਮ ਨਾਲ ਚੱਲਣਗੇ, ਕੋਈ ਐਸੀ ਗੱਲ।
ਤੇ ਹੁਣ ਜਿਹੜਾ ਹੋ ਜਾਏਗਾ, ਮਤਲਬ ਵੀ ਜਿਹੜੀ ਯਾਤਰਾ ਉਹ ਨਿਕਲੇਗੀ ਜਾਂ ਕਿੱਦਾਂ?
ਉਹ ਯਾਤਰਾ ਤਾਂ ਰੋਕੀ ਨਹੀਂ ਸਕਦੀ, ਇਹਨਾਂ ਦੇ ਘਰ ਦੀ ਹੈ। ਯਾਤਰਾ ਬਹੁਤ ਵਧੀਆ ਢੰਗ ਨਾਲ ਨਿਕਲੇਗੀ, ਸਾਰਾ ਕੁਝ ਵਧੀਆ ਚੱਲੇਗਾ, ਪ੍ਰਸ਼ਾਸਨ ਆਪੇ ਦੇਖੇਗਾ, ਪ੍ਰਸ਼ਾਸਨ ਨੂੰ ਜਿਵੇਂ ਚੰਗਾ ਲੱਗੇਗਾ ਅਸੀਂ ਉਹਨਾਂ ਦੇ ਨਾਲ।
ਠੀਕ ਹੈ ਜੀ। ਸੋ ਕੋਮਲ ਖੰਨਾ ਦੀ ਤੁਸੀਂ ਗੱਲਾਂ ਸੁਣੀਆਂ, ਸਾਡੇ ਨਾਲ ਹੋਰ ਵੀ ਇੱਥੇ ਨੇਤਾ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਰੋਪੜ ਤੋਂ ਕਾਂਗਰਸ ਦੇ ਕੌਂਸਲਰ ਜਿਹੜੇ ਹੈਗੇ ਨੇ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਹਾਂ ਕਿਉਂਕਿ ਜਿਹੜੀ ਯਾਤਰਾ ਦਾ ਵਿਵਾਦ ਚੱਲ ਰਿਹਾ ਆ ਤੇ ਇਹ ਕਦੋਂ ਥੰਮੇਗਾ ਤੇ ਕੀ ਯਾਤਰਾ ਨਿਕਲੇਗੀ। ਸਰ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੈਂ ਮੋਹਿਤ ਸ਼ਰਮਾ, ਕੌਂਸਲਰ ਹਾਂ ਮੈਂ ਰੋਪੜ ਤੋਂ, ਮੌਜੂਦਾ ਐਮਸੀ ਹਾਂ ਤੇ ਤਕਰੀਬਨ 15 ਕੁ ਸਾਲ ਤੋਂ ਮੈਂ ਲੁਧਿਆਣੇ ਬਿਜ਼ਨਸ ਕਰਦਾ। ਇਸ ਕਰਕੇ ਇੱਥੇ ਸਾਰਿਆਂ ਨਾਲ ਮੈਂ ਇਨ ਟੱਚ ਹਾਂ, ਤਕਰੀਬਨ ਸਾਰੇ ਬੰਦੇ ਜਾਣਦੇ ਨੇ। 8-10 ਸਾਲ ਤੋਂ ਮੈਨੂੰ ਬੰਟੀ ਬਾਬਾ ਜੀ ਵੀ ਜਾਣਦੇ ਨੇ।
ਤੇ ਮੈਂ 8-10 ਸਾਲਾਂ 'ਚ ਕਦੀ ਨਹੀਂ ਦੇਖਿਆ ਵੀ ਉਸ ਬੰਦੇ ਨੇ ਸਾਨੂੰ ਕੋਈ ਬਗਾਰ ਪਾਈ ਹੋਵੇ ਜਾਂ ਉਸ ਬੰਦੇ ਨੇ ਕੋਈ ਕਿਸੇ ਲੜਕੀ ਨਾਲ ਮਿਸਬਿਹੇਵ ਕੀਤਾ ਹੋਵੇ, ਜਾਂ ਮੈਂ ਉਹਦੀ ਕਦੀ ਬੰਦੇ ਦੀ ਗਲਤ ਐਕਟੀਵਿਟੀ ਉਹ ਨਹੀਂ ਦੇਖੀ ਨਾ ਸੁਣੀ ਉਹਦੇ ਮੂੰਹ ਤੇ। ਉਹ ਤਾਂ ਕਹਿੰਦਾ ਸਭ ਧਰਮਾਂ ਦਾ ਸਤਿਕਾਰ ਕਰੋ, ਆਪਣੇ ਗੁਰੂ ਮਹਾਰਾਜ ਅਕਾਲ ਪੁਰਖ ਇਸ਼ਟ ਜਿਹਨੂੰ ਵੀ ਤੁਸੀਂ ਮੰਨਦੇ ਹੋ ਉਹਦਾ ਨਾਮ ਜਪ ਕਰੋ ਤੇ ਕਰਮ ਆਪਣੇ ਚੰਗੇ ਕਰੋ, ਬਸ ਇਸ ਮੁੱਦੇ ਤੇ ਨੇ। ਬਾਕੀ ਜਿਹੜੀ ਯਾਤਰਾ ਦੀ ਗੱਲ ਹੈ, ਯਾਤਰਾ 200% ਨਿਕਲੇਗੀ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। ਉਸ ਦੇ ਰਿਗਾਰਡਿੰਗ ਥੋੜਾ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਸਾਰਾ ਬਾਈ ਇਲੈਕਸ਼ਨ ਕਰਕੇ ਇੱਥੇ ਥੋੜਾ ਬਿਜ਼ੀ ਚੱਲ ਰਹੇ ਨੇ, ਉਹਨਾਂ ਕਰਕੇ ਅਫਸਰ ਬਹੁਤ ਜਲਦੀ ਅਸੀਂ ਸੀਪੀ ਸਾਹਿਬ ਨੂੰ ਆਪਣੇ ਮਿਲ ਰਹੇ ਨੇ, ਸਵਪਨ ਸ਼ਰਮਾ ਜੀ ਨੂੰ, ਤੇ ਆਪਣੀ ਸਾਰਾ ਜਿਹੜਾ ਹੈਗਾ ਮੁੱਦਾ ਉਹਨਾਂ ਅੱਗੇ ਰੱਖਾਂਗੇ। ਫਿਰ ਜਿੱਦਾਂ ਵੀ ਉਹ ਯਾਤਰਾ ਤਾਂ ਹੋਣੀ ਹੋਣੀ ਹੈ, ਉਹ ਇਸ ਤਰ੍ਹਾਂ ਹੋ ਸਕਦਾ ਇੱਕ ਅੱਧਾ ਦਿਨ ਇੱਧਰ ਉੱਧਰ ਕਰ ਲਏ ਜਾਂ ਕੁਝ ਪੁਆਇੰਟ ਲੈਸ ਪਲੱਸ ਮਾਈਨਸ ਹੋ ਗਏ, ਇਹ ਇੰਨਾ ਹੀ ਆ। ਹੋਰ ਕੋਈ ਇਹ ਤਾਂ ਲੋਕਾਂ ਨੂੰ ਮਿਸਗਾਈਡ ਕਰਦੇ ਆ, ਅਸੀਂ ਯਾਤਰਾ ਨਹੀਂ ਹੋਣ ਦੇਣੀ, ਇਹ ਨਹੀਂ ਹੋਣ ਦੇਣਾ, ਐਸੀ ਕੋਈ ਗੱਲ ਨਹੀਂ ਹੈ, ਯਾਤਰਾ 100% ਹੋਵੇਗੀ।
ਸ਼ਿਵ ਸੈਨਾ ਦੇ ਨੇਤਾ ਕਹਿ ਰਹੇ ਨੇ ਵੀ ਲੱਖ ਦਾਤਾ ਜਿਹੜੇ ਨਿਗਾਹੇ ਵਾਲੇ ਪੀਰ ਆ, ਉਹਨਾਂ ਦੇ ਨਾਲ ਅਸੀਂ ਸ਼ਿਵ ਸੈਨਾ ਸੌਰੀ ਸ਼ਿਵ ਭੋਲੇਨਾਥ ਦੀ ਜਿਹੜੀ ਹੈਗੀ ਆ ਪ੍ਰਤਿਮਾ ਨੂੰ ਉੱਥੇ ਵਿਰਾਜਮਾਨ ਨਹੀਂ ਹੋਣ ਦਿਆਂਗੇ।
ਇਹਨਾਂ ਨੂੰ ਪੁੱਛੋ ਪਹਿਲਾਂ ਵੀ ਪਿਛਲੇ 14 ਸਾਲ ਤੋਂ ਤੁਸੀਂ ਦਿਨ ਰਾਤ, ਐ ਨਹੀਂ ਵੀ ਹਫਤੇ ਬਾਅਦ ਚਲੇ ਗਏ, ਮਹੀਨੇ ਬਾਅਦ ਚਲੇ ਗਏ, ਦਿਨ ਰਾਤ ਇਹ ਪ੍ਰੇਮ ਧਾਮ 'ਚ ਉੱਥੇ ਬੈਠੇ ਰਹਿੰਦੇ ਸੀ, ਬਾਬਾ ਜੀ ਦੀ ਸੇਵਾ ਕਰਦੇ ਸੀਗੇ। ਇਹ ਸਾਰੀਆਂ ਯਾਤਰਾਵਾਂ ਦਾ ਰੂਟ ਪਲਾਨ ਕਰਨਾ, ਕਿੱਦਾਂ ਕਰਨਾ, ਕਿਆ ਕਰਨਾ, ਕਿੱਥੇ ਜਾਣਾ, ਕਿਆ ਸਿਸਟਮ ਕਰਨਾ, ਕਿਹੜੀਆਂ ਪਰਮਿਸ਼ਨਾਂ ਲੈਣੀਆਂ, ਆਪਣੇ ਹੱਥੀਂ ਕਰਦੇ ਹੁੰਦੇ ਸੀ। ਅੱਜ ਇਹਨਾਂ ਨੂੰ ਇਹ ਚੀਜ਼ ਮਾੜੀ ਲੱਗਣ ਲੱਗ ਗਈ।
ਕੀ ਕਾਰਨ ਹੈ?
ਕਾਰਨ ਮੈਂ ਅੰਦਰ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਦੱਸ ਕੇ ਹਟਿਆ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ ਸਰਕਾਰ ਨੇ, ਮੈਂ ਸਿੱਧੇ ਹੀ ਦੱਸ ਦਿੰਦਾ ਵੀ ਇੱਕ ਲੁਧਿਆਣੇ ਵਿੱਚ ਵੀ ਇਹ ਯੁੱਧ ਬਲੈਕਮੇਲਰਾਂ ਵਿਰੁੱਧ ਸ਼ੁਰੂ ਕਰ ਦੇਣ, ਮੇਨ ਮੁੱਦਾ ਇਹ ਹੈ, ਠੀਕ ਹੈ। ਜੇ ਉਹਨੇ ਅਗਲੇ ਨੇ ਇਹਨਾਂ ਦੀ ਕੋਈ ਯਾਤਰਾ ਹੁੰਦੀ ਜਾਂ ਕੋਈ ਹੋਰ ਹੈ, ਜੇ ਅਗਲਾ ਪਰਚੀ ਕਟਾ ਦੇਵੇ ਤਾਂ ਉਹ ਚੰਗਾ ਏ, ਜੇ ਉਹਨੇ ਅਗਲੇ ਨੇ ਮਨਾ ਕਰਤਾ ਵੀ ਭਾਈ ਮੈਨੂੰ ਹੋਰ ਕੰਮ ਵੀ ਬਹੁਤ ਆ, ਮੈਂ ਇੱਥੋਂ ਧਾਮ ਚੋਂ ਤਾਂ ਕੁਝ ਕਮਾਉਂਦਾ ਨਹੀਂ ਹੈ, ਜਾਂ ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੇਰਾ ਤਾਂ ਆਪਣਾ ਵਪਾਰ ਆ, ਮੈਂ ਰੋਟੀ ਖਾਂਦਾ ਆਪਣੀ, ਠੀਕ ਹੈ, ਇਸ ਕਰਕੇ ਵੀ ਮੈਂ ਇਸ ਵਾਰੀ ਨਹੀਂ ਦੇ ਸਕਦਾ। ਇਹ ਪੁੱਠੇ ਪਾਸੇ ਨੂੰ ਚੱਲ ਗਏ। ਜੋ ਸਾਨੂੰ ਬਾਬਾ ਜੀ ਨੇ ਦੱਸਿਆ, ਇਹ ਇੰਨਾ ਕੁ ਇਸ਼ੂ ਹੈ ਇਹਨਾਂ ਦਾ, ਇਹਨਾਂ ਦਾ ਬੈਠ ਕੇ 5 ਮਿੰਟ 'ਚ ਸੈਟਿੰਗ ਕਰ ਲਓ, ਇਹਨਾਂ ਨੇ ਕਹਿਣਾ it's all right, ਸਭ ਕੁਝ ਠੀਕ ਹੈ।
ਇਨ ਕੇਸ ਜੇ ਮੰਨ ਲਓ ਯਾਤਰਾ ਨਿਕਲਦੀ ਹੈ ਤੇ ਉਹਦੇ ਦਰਮਿਆਨ ਜੇ ਕੋਈ ਮਾਹੌਲ ਖਰਾਬ ਹੁੰਦਾ, ਰੱਬ ਨਾ ਕਰੇ, ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਦੇਖੋ, ਇਹ ਗੱਲਾਂ ਇਹ ਨਾ ਜਿਹੜੀਆਂ, ਇਹਨਾਂ ਦੀ ਕਿਸੇ ਦੀ ਹਿੰਮਤ ਨਹੀਂ ਹੈ ਵੀ ਯਾਤਰਾ ਦੀ ਸਾਡੇ ਕੋਲ ਪਰਮਿਸ਼ਨ ਹੋਵੇ, ਡੀਸੀ ਤੇ ਕਮਿਸ਼ਨਰ ਸਾਹਿਬ ਸਾਨੂੰ ਕਹਿਣ ਵੀ ਹਾਂ ਤੁਸੀਂ ਯਾਤਰਾ ਕਰੋ। ਇਹ ਤਾਂ ਨੇੜੇ ਤੇੜੇ ਨਹੀਂ, ਇਹ Ludhiana ਛੱਡ ਕੇ ਚੱਲ ਜਾਣਗੇ। ਇਹਨਾਂ ਨੇ ਕਿੱਥੇ ਯਾਤਰਾ ਰੋਕਣੀ? ਇਹ ਤਾਂ ਫੇਸਬੁੱਕ ਹੀ ਬਦਮਾਸ਼ ਨੇ, ਫੇਸਬੁੱਕ ਤੇ ਬੋਲਿਆ, ਉਹ ਗਏ, ਉਹ ਗਏ, ਉਹ ਗਏ, ਬਸ ਇੰਨੀ ਕੁ ਗੇਮ ਹੈ ਇਹਨਾਂ ਦਾ। ਇਹਨਾਂ ਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ ਤੁਸੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਤੁਸੀਂ ਸੁਣਿਆ ਹੈ ਵੀ ਯਾਤਰਾ ਜਿਹੜੀ ਹੈਗੀ ਆ ਉਹ 200% ਇਹਨਾਂ ਨੇ ਕਿਹਾ ਆ ਵੀ ਉਹ ਨਿਕਲੇਗੀ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਸ਼ਿਵ ਸੈਨਾ ਵਾਲੇ ਆਪਣੇ ਸਟੈਂਡ ਤੇ ਖੜੇ ਹੁੰਦੇ ਨੇ ਜਾਂ ਇਹ ਜਿਹੜੇ ਬਾਬਾ ਬੰਟੀ ਜੀ ਦੇ ਨਾਲ ਸਮਰਥਕ ਖੜੇ ਨੇ ਉਹ ਆਪਣੇ ਸਟੈਂਡ ਤੇ ਖੜੇ ਹੁੰਦੇ ਨੇ। ਹੁਣ ਯਾਤਰਾ ਨਿਕਲਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸ਼ਾਂਤੀ ਬਣਾਈ ਰੱਖੋ। ਅਪੀਲ ਇਹੀ ਹੈ ਵੀ ਆਪਣੇ ਜਿਹੜੇ ਈਸ਼ਟ ਹੈਗੇ ਉਹਨਾਂ ਨੂੰ ਮੰਨ ਕੇ ਜਿਹੜਾ ਹੈਗਾ ਵੀ ਪਿਆਰ ਸਦਭਾਵਨਾ ਦੇ ਨਾਲ ਜਿਹੜੀ ਹੈਗੀ ਆ ਯਾਤਰਾ ਨੂੰ ਕੱਢੋ, ਤੇ ਜੇ ਕੋਈ ਮਾਹੌਲ ਖਰਾਬ ਕਰਦਾ ਹੈ ਤੇ ਉਹਨੂੰ ਕਦੇ ਵੀ ਪ੍ਰਸ਼ਾਸਨ ਵੱਲੋਂ ਬਖਸ਼ਿਆ ਨਹੀਂ ਜਾਏਗਾ ਤੇ ਪੰਜਾਬ ਵਾਸੀਆਂ ਵੱਲੋਂ ਵੀ ਬਖਸ਼ਿਆ ਨਹੀਂ ਜਾਏਗਾ। ਸੋ ਰਲ ਮਿਲ ਕੇ ਹੈਗਾ ਪਿਆਰ ਸਦਭਾਵਨਾ ਦੇ ਨਾਲ ਜਿਹੜਾ ਹੈਗਾ ਕੋਈ ਵੀ ਕੰਮ ਕਰਨਾ ਤੇ ਕਰੋ ਤੇ ਆਪਣੀ ਜਿਹੜੀ ਹੈਗੀ ਆ ਜਿਹੜੇ ਸੋ ਲੋਕਾਂ ਨੂੰ ਇਹੀ ਅਪੀਲ ਹੈ ਵੀ ਆਪਣੇ ਸਦਭਾਵਨਾ ਦੇ ਨਾਲ ਜੋ ਵੀ ਕੰਮ ਕਰਨਾ ਹੈ ਤੇ ਆਪਣਾ ਸੋਚ ਸਮਝ ਕੇ ਕਰੋ ਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਐਸਾ ਕੋਈ ਕੰਮ ਨਾ ਕੀਤਾ ਜਾਵੇ। ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.